ਕਹੀ ਹੈ। ਮੈਂ ਬੇਨਤੀ ਕਰਾਂਗਾ, ਛੋਟੀ ਬੱਚੀ ਜਾਪ ਕੌਰ, ਉਹ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨ। ਦਰਬਾਰ ਦੇ ਵਿੱਚ ਸਾਡੇ ਅਤੀ ਸਤਿਕਾਰਯੋਗ ਸਿੱਖ ਪੰਥ ਦੇ ਮਹਾਨ ਵਿਦਵਾਨ ਭਗਵਾਨ ਸਿੰਘ ਜੀ ਜੌਹਲ ਉਚੇਚੇ ਤੌਰ ਤੇ ਪਹੁੰਚੇ ਹੈ। ਗੁਰੂ ਦਰਬਾਰ ਵੱਲੋਂ ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ, ਧੰਨਵਾਦ ਕਰਦਾ ਹਾਂ। ਬੱਚੀ ਜਾਪ ਕੌਰ ਤੁਹਾਡੇ ਨਾਲ ਰਚਨਾ ਸਾਂਝੀ ਕਰੇਗੀ।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰੂੰਗੀ, ਜਿਸ ਦਾ ਨਾਮ ਹੈ ਕੁਦਰਤ ਦੀ ਰਾਣੀ। ਮਾਂ ਧਰਤੀ ਦੇ ਬੱਚੇ ਬਣ ਕੇ ਇੱਕ ਇੱਕ ਰੁੱਖ ਲਗਾਈਏ ਜੀ, ਕੁਦਰਤ ਰਾਣੀ ਸਾਂਭ ਕੇ ਰੱਖੀਏ, ਜੀਵਨ ਸਫਲ ਬਣਾਈਏ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤੀ ਮਾਂ ਹੈ ਜੀ। ਬਾਬੇ ਨਾਨਕ ਨੇ ਵਡਿਆਈ, ਮਾਂ ਦੀ ਸੰਘਣੀ ਛਾਂ ਹੈ ਜੀ। ਨਾ ਵੱਢੀਏ ਅਸੀਂ ਰੁੱਖਾਂ ਤਾਈਂ, ਲੋਕਾਂ ਨੂੰ ਸਮਝਾਈਏ ਜੀ। ਕੁਦਰਤ ਰਾਣੀ ਸਾਂਭ ਕੇ ਰੱਖੀਏ, ਜੀਵਨ ਸਫਲ ਬਣਾਈਏ ਜੀ। ਪੰਜ ਤੱਤਾਂ ਦੀ ਸ੍ਰਿਸ਼ਟੀ ਸੋਹਣੀ, ਸਾਜੀ ਸਿਰਜਣਹਾਰੇ ਨੇ। ਨਦੀਆਂ ਨਾਲੇ ਪਰਬਤ ਸੋਹਣੇ, ਸੂਰਜ ਚੰਨ ਸਿਤਾਰੇ ਨੇ। ਆਓ ਰਲ ਕੇ ਗੀਤ ਖੁਸ਼ੀ ਦੇ ਝਰਨਿਆਂ ਵਾਂਗਰ ਗਾਈਏ ਜੀ। ਕੁਦਰਤ ਰਾਣੀ ਸਾਂਭ ਕੇ ਰੱਖੀਏ, ਜੀਵਨ ਸਫਲ ਬਣਾਈਏ ਜੀ। ਉੱਚੇ ਉੱਚੇ ਰੁੱਖਾਂ ਦੇ ਨਾਲ ਕੁਦਰਤ ਰਾਣੀ ਸੌਂਦੀ ਹੈ। ਹਰ ਪ੍ਰਾਣੀ ਦੇ ਮਨ ਨੂੰ ਭਾਵੇ, ਹਰ ਸ਼ੈ ਨੂੰ ਇਹ ਮੋਂਹਦੀ ਹੈ। ਪਿਆਰ ਦੀਆਂ ਪੀਂਘਾਂ ਹੱਸ ਹੱਸ ਕੇ ਕੁਦਰਤ ਦੇ ਨਾਲ ਪਾਈਏ ਜੀ। ਕੁਦਰਤ ਰਾਣੀ ਸਾਂਭ ਕੇ ਰੱਖੀਏ, ਜੀਵਨ ਸਫਲ ਬਣਾਈਏ ਜੀ। ਅਕਲਾਂ ਦੇ ਖੂਹ ਖਾਲੀ ਹੋ ਗਏ, ਲਾਈ ਅੱਗ ਪਰਾਲੀ ਨੂੰ। ਨਕਲੀ ਖਾਦਾਂ ਪਾਈ ਜਾਂਦੇ, ਕੀ ਹੋ ਗਿਆ ਅੱਜ ਦੇ ਹਾਲੀਆਂ ਨੂੰ। ਜਿਹੜੀ ਧਰਤੀ ਸੋਨਾ ਉਗਲੇ, ਨਾ ਇੰਜ ਬਾਂਝ ਬਣਾਈਏ ਜੀ। ਕੁਦਰਤ ਰਾਣੀ ਸਾਂਭ ਕੇ ਰੱਖੀਏ, ਜੀਵਨ ਸਫਲ ਬਣਾਈਏ ਜੀ। ਜਿਸ ਥਾਂ ਗੁਰਾਂ ਨੇ ਪੈਰ ਸੀ ਪਾਏ, ਤੇਗ ਬਹਾਦਰ ਰੁੱਖ ਲਗਾਏ। ਆਓ ਸਾਰੇ ਰਲ ਮਿਲ ਕੇ ਜੀ ਗੁਰਾਂ ਦੇ ਵਚਨ ਪੁਗਾਈਏ ਜੀ। ਕੁਦਰਤ ਰਾਣੀ ਸਾਂਭ ਕੇ ਰੱਖੀਏ, ਜੀਵਨ ਸਫਲ ਬਣਾਈਏ ਜੀ।
ਮੀਤ ਜੇ ਚਾਹੁੰਦੇ ਸੁੱਖ ਨੂੰ ਪਾਉਣਾ, ਧਰਤੀ ਨੂੰ ਫਿਰ ਪਊ ਬਚਾਉਣਾ। ਰੁੱਖ ਤੇ ਕੁੱਖ ਬਚਾ ਲਓ ਰਲ ਕੇ, ਸਾਫ਼ ਕਰ ਦਿਓ ਧਰਤੀ ਪੌਣਾ। ਪਾਕ ਪਵਿੱਤਰ ਨਦੀਆਂ ਤਾਈਂ ਜਾ ਕੇ ਸੀਸ ਨਿਵਾਈਏ ਜੀ। ਕੁਦਰਤ ਰਾਣੀ ਸਾਂਭ ਕੇ ਰੱਖੀਏ, ਜੀਵਨ ਸਫਲ ਬਣਾਈਏ ਜੀ। ਕੁਦਰਤ ਰਾਣੀ ਸਾਂਭ ਕੇ ਰੱਖੀਏ, ਜੀਵਨ ਸਫਲ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਦਰਤ ਰਾਣੀ ਸਾਂਭ ਕੇ ਰੱਖੀਏ, ਜੀਵਨ ਸਫਲ ਬਣਾਈਏ ਜੀ। ਬਹੁਤ ਪਿਆਰੀ ਕਵਿਤਾ ਪਿਆਰੀ ਬੱਚੀ ਨੇ ਸੰਗਤ ਵਿੱਚ ਕਹੀ ਹੈ। ਸੋ ਹੁਣ ਮੈਂ ਬੇਨਤੀ ਕਰਾਂ।